ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਸਾਰਿਆਂ ਦਾ? ਉਮੀਦ ਕਰਦੇ ਹਾਂ ਸਾਰੇ ਜਣੇ ਠੀਕ ਹੋਵੋਗੇ। ਮੈਂ ਵੀ ਠੀਕ ਹਾਂ ਤੇ ਅੱਜ ਮੈਂ ਇੱਕ ਛੋਟਾ ਜਿਹਾ ਵਲੌਗ ਲੈ ਕੇ ਆਇਆ ਵਾਂ। ਉਮੀਦ ਕਰਦਾ ਤੁਹਾਨੂੰ ਇਹ ਮੇਰਾ ਵਲੌਗ ਚੰਗਾ ਲੱਗੇਗਾ। ਮੇਰੇ ਵਲੌਗ 'ਚ ਬਣੇ ਰਹੋ। ਚਲੋ, ਪਹਿਲਾਂ ਤੁਹਾਨੂੰ ਮੈਂ ਆਪਣੇ ਪੈਰਟਸ, ਜਿਹੜੇ ਕਿ ਸਾਡੇ ਫੈਮਿਲੀ ਵਾਂਗੂ ਆ, ਇਹਨਾਂ ਨੂੰ ਵੇਖੋ। ਇਹ ਮਿੱਠੂ ਏ, ਇਹ ਟੀਟੂ ਏ, ਇਹ ਟੀਨੀ ਹੈ ਤੇ ਇਹ ਸਾਡਾ ਟੀਕੂ, ਜਿਨ੍ਹਾਂ ਨੂੰ ਤੁਸੀਂ ਬੜੇ ਪਿਆਰ ਦਿੰਦੇ ਹੋ। ਜੀ, ਅਸੀਂ ਆ ਗਏ ਹੁਣ ਆਪਣੀ ਕਿਚਨ 'ਚ। ਸਰਦਾਰਨੀ ਜੀ ਅੱਜ ਬਾਰਿਸ਼ ਕਰਕੇ, ਬਾਰਿਸ਼ ਕਾਫੀ ਹੋਈ ਆ, ਜਿਹਦੇ ਕਰਕੇ ਬੱਚਿਆਂ ਵਾਸਤੇ ਕੀ ਬਣਾ ਰਹੇ ਹੋ?
ਬ੍ਰੈਡ ਪਕੌੜੇ।
ਬ੍ਰੈਡ ਪਕੌੜੇ ਬਣਦੇ ਪਏ ਆ ਵੇਸਣ ਵਾਲੇ।
ਬ੍ਰੈਡ ਪਕੌੜੇ ਵੇਸਣ ਵਾਲੇ ਹੀ ਹੁੰਦੇ ਆ।
ਹਾਂਜੀ, ਹਾਂਜੀ, ਮੈਨੂੰ ਵੀ ਅੱਜ ਹੀ ਪਤਾ ਚੱਲਿਆ।
ਵੇਸਣ ਤੇ ਲੱਗਦਾ ਇਹਨਾਂ ਨੂੰ।
ਠੀਕ ਹੈ ਜੀ, ਠੀਕ।
ਬਣਾਓ ਆ ਕੇ ਕਦੀ ਲਾਗੇ ਤੇ ਪਤਾ ਲੱਗੇ ਕਿੱਦਾਂ ਬਣਦਾ।
ਆਹਾ, ਮੈਂ ਤੇ ਵੀਡੀਓ ਬਣਾ ਸਕਦਾ। ਲਓ ਜੀ, ਵੇਖੋ ਜੀ, ਸ਼ਾਇਦ ਤੁਹਾਡੇ ਘਰ ਵੀ ਇਦਾਂ ਦੇ ਪਕੌੜੇ ਬਣਦੇ ਹੋਣਗੇ ਬ੍ਰੈਡ ਵਾਲੇ।
ਆਲੂ ਵੀ ਵਿੱਚ ਪੈਂਦੇ ਨੇ, ਪਰ ਨਿਆਣੇ ਸਿੰਪਲ ਖਾਂਦੇ ਆ।
ਲਓ ਜੀ, ਚਾਰ ਪੀਸ ਪਹਿਲੇ ਤੇ ਆਪਣੇ ਰੈਡੀ ਹੋ ਗਏ, ਜਿਹੜੇ ਸਾਡੇ ਪਹਿਲਾਂ ਡੈਡੀ ਖਾਣਗੇ।
ਕੀਰਤ ਨੂੰ ਦੇ ਤੇ ਆ ਮੈਂ।
ਕੀਰਤ ਨੂੰ ਦੇ ਤੇ?
ਕੀਰਤ ਖਾਂਦਾ।
ਠੀਕ ਹੈ ਜੀ। ਸਾਡੇ ਵਲੌਗ ਨੂੰ ਪਿਆਰ ਜ਼ਰੂਰ ਦਿਓ, ਆਉਂਦੇ ਰਹਿਣਗੇ ਵਲੌਗ ਡੇਲੀ ਹੁਣ।
ਤੇ ਕਮੈਂਟ ਕਰਕੇ ਦੱਸਿਓ।
ਕਮੈਂਟ ਕਰਕੇ ਦੱਸਿਓ
ਸਾਡੇ ਵਲੌਗ ਤੁਹਾਨੂੰ ਕਿੱਦਾਂ ਦੇ ਲੱਗਦੇ ਆ।
ਹਾਂਜੀ, ਕੋਈ ਕਮੀ ਪੇਸ਼ੀ ਹੋਵੇ ਜ਼ਰੂਰ ਦੱਸਿਓ।
ਹੋਰ ਵਲੌਗ ਸੁਧਾਰ ਕਰਾਂਗੇ।
ਸੁਧਾਰ ਕਰਾਂਗੇ ਹੌਲੀ ਹੌਲੀ।
ਵਲੌਗ ਦੇ ਵਿੱਚ।
ਤੁਹਾਡੇ ਵੀ ਇਦਾਂ ਹੀ ਬਣਦੇ ਹੋਣੇ ਵਲੌਗ 'ਚ।
ਵਲੌਗ 'ਚ?
<laughs> ਕੋਈ ਗੱਲ ਨਹੀਂ। ਪਿਆਜ਼ ਪੂਜ ਪਾ ਦਿਓ, ਹੈਂ?
ਪਿਆਜ਼ ਕਿੱਥੇ ਪਾਉਣੇ?
ਪਿਆਜ਼ ਵਾਲੇ ਥੋੜ੍ਹੇ ਜਿਹੇ ਪਕੌੜੇ ਬਣਾ ਦਿਓ, ਪਿਆਜ਼ ਵਾਲੇ ਵਧੀਆ ਹੁੰਦੇ ਆ।
ਪਕੌੜੇ ਕਹੋ ਨਾ, ਪਿਆਜ਼ ਦੇ ਪਕੌੜੇ ਖਾਣੇ।
ਹਾਂਜੀ, ਬਿਲਕੁਲ।
ਉਹ ਕੋਈ ਚਿਕਨ ਦੇ।
ਕਿੰਨਾ ਕਿੰਨਾ ਨੂੰ ਪਿਆਜ਼ ਵਾਲੇ ਪਕੌੜੇ ਚੰਗੇ ਲੱਗਦੇ ਆ, ਕਮੈਂਟ ਕਰਕੇ ਜ਼ਰੂਰ ਦੱਸਿਓ।
ਬਣਾਉਂਦੇ ਬਣਾਉਂਦੇ ਆਪ ਹੀ ਬੰਦਾ ਭੁੱਜ ਜਾਂਦਾ।
ਆਪ ਹੀ ਪਕੌੜੇ ਹੋਏ ਪਏ ਆ, ਗਰਮੀ ਬਹੁਤ ਜ਼ਿਆਦਾ।
ਪਰ ਕੀ ਕਰੀਏ, ਜੇ ਹੁਣ ਸਵਾਦ ਆ, ਸਵਾਦ ਨਾਲ ਖਾਣੇ ਆ ਤੇ ਮਿਹਨਤ ਤਾਂ ਕਰਨੀ ਪੈਣੀ ਆ ਨਾ।
ਮਿਹਨਤ ਕਰਨੀ ਪੈਣੀ ਆ, ਬਿਲਕੁਲ, ਬਿਲਕੁਲ, ਬਿਲਕੁਲ।
ਹੁਣ ਜੇ ਆਪਾਂ ਬਾਜ਼ਾਰੋਂ ਲੈ ਕੇ ਆਨੇ ਆ ਤੇ ਮੈਨੂੰ ਨਹੀਂ, ਨਾਲੇ ਤੇ ਪਤਾ ਨਹੀਂ ਕਿੱਦਾਂ ਦੇ ਤੇਲ 'ਚ ਬਣਾਇਆ ਹੁੰਦਾ। ਜੋ ਕੜਾਹੀ ਵੇਹਨੀ ਨਾ, ਫੇਰ ਮੇਰਾ ਮਨ ਜਿਹਾ ਖਰਾਬ ਹੁੰਦਾ।
ਬਿਲਕੁਲ, ਬਿਲਕੁਲ। ਜ਼ਿਆਦਾਤਰ ਵੈਸੇ ਸਾਰੇ ਤਕਰੀਬਨ ਆਪਣੇ ਘਰੇ ਬਣਾਉਂਦੇ ਹੋਣਗੇ ਤੇ ਵੱਧ ਹੀ ਬਣ ਜਾਂਦੇ ਆ, ਉਹ ਕਹਿੰਦੇ ਵੱਧ ਹੀ ਬਣਦੇ ਆ। ਚਲੋ ਜੀ, ਆਪਾਂ ਹੁਣ ਫਿਰ ਆਪਾਂ ਤੁਹਾਨੂੰ ਆਪਣੇ ਪੈਰਟਸ ਦੇ ਨਾਲ ਜ਼ਰੂਰ ਮਿਲਾਵਾਂਗੇ। ਟੀਟੂ ਨੂੰ ਕਾਫੀ ਜਾਣੇ ਲਾਈਵ ਦੇ ਵਿੱਚ ਪਿਆਰ ਕਰਦੇ ਨੇ। ਕਿਉਂ ਟੀਟੂ?
ਨੇ ਖਾਣੀ ਚੀਜ਼ੀ?
ਤੇ ਮਿੱਠੂ ਵੀ ਬੈਠਾ ਆਪਣੇ ਲਾਗੇ ਈ। ਤੇ ਇਹ ਸਾਡਾ ਨਟਖਟੀ, ਓ ਨਟਖਟੀ ਟੀਕੂ, ਇਹ ਜ਼ਿਆਦਾ ਨਟਖਟ ਹੈਗਾ।
ਪਕੌੜੇ ਖਾਓਗੇ ਹੁਣ?
ਆਲੂ ਪਿਆਜ਼ ਦੇ? ਬਣਾਓ, ਬਣਾਓ, ਬਣਾਓ।
ਮੈਂ ਕਿਹਾ ਬ੍ਰੈਡ ਬੱਚਿਆਂ ਦੇ ਪਸੰਦ ਦੇ ਤੇ ਹੁਣ ਆਲੂ ਪਿਆਜ਼ ਦੇ ਆਪਣੇ ਪਸੰਦ ਦੇ ਬਣ ਜਾਣ।
ਅੱਛਾ, ਵੇਖ ਲਓ ਜੀ, ਗਰਮੀ ਨਾਲ ਕਿੰਨਾ ਬੁਰਾ ਹਾਲ ਹੈ ਕਿਚਨ ਦੇ ਵਿੱਚ। ਲੇਡੀਜ਼ ਵਾਸਤੇ ਵੀ ਕਿੰਨਾ ਔਖਾ ਹੋ ਜਾਂਦਾ, ਸਾਰਾ ਦਿਨ ਰਸੋਈ ਦੇ ਵਿੱਚ ਬੈਠੇ ਰਹਿਣਾ, ਸਾਡੇ ਵਾਸਤੇ ਰੋਟੀ ਬਣਾਉਣੀ।
ਕਈ ਵਾਰੀ ਮੈਂ ਕਹਿੰਦੀ ਹੁੰਦੀ ਆਂ ਵੀ ਮੇਰਾ ਮੰਜਾ ਰਸੋਈ 'ਚ ਈ ਡਾਹ ਦਿਓ।
ਰਸੋਈ ਨਾ ਜੀ।
ਬਈ ਸਾਰਾ ਦਿਨ ਜਦੋਂ ਘਰ ਦਾ ਕੰਮ ਰਸੋਈ ਦਾ ਨਹੀਂ ਨਾ ਮੁੱਕਦਾ, ਉਦੋਂ ਮੈਂ ਖਿਝੀ ਵੀ ਕਹਿੰਦੀ ਹੁੰਦੀ, ਮੇਰਾ ਮੰਜਾ ਵੀ ਇੱਥੇ ਲਾ ਦਿਓ।
ਲਓ ਜੀ, ਪਕੌੜੇ ਗੰਢੇ ਵਾਲੇ, ਹਨਾ?
ਕਿਹਨੂੰ ਕਿਹਨੂੰ ਪਸੰਦ ਆ?
ਕਿਹਨੂੰ ਕਿਹਨੂੰ ਪਸੰਦ? ਵੈਸੇ ਤਕਰੀਬਨ ਸਾਰਿਆਂ ਨੂੰ ਪਸੰਦ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸਿਓ, ਕਮੈਂਟ ਜ਼ਰੂਰ ਕਰਿਓ। ਮੈਂ ਕਿਹਾ ਜੇ ਬਣਾਉਣ ਲੱਗੇ ਦੇ ਨਾਲ ਪਕੌੜੇ ਪਿਆਜ਼ ਵਾਲੇ ਵੀ ਚੱਲਣ ਤੇ ਵਧੀਆ।
ਮੀਂਹ ਤੇ ਬਹਾਨਾ ਈ ਆ ਖਾਣ ਦਾ ਤੇ ਖਾਣ ਵਾਲੇ ਤੇ। ਲਓ ਜੀ, ਆਲੂ ਪਿਆਜ਼ ਦੇ ਪਕੌੜੇ ਆਪਣੇ ਪੈ ਗਏ ਨੇ ਕੜਾਹੀ 'ਚ।
ਆਲੂ ਪਿਆਜ਼ ਦੇ ਪਕੌੜੇ ਪਾ ਤੇ ਜੀ ਕੜਾਹੀ ਦੇ ਵਿੱਚ। ਤੇ ਵੈਸੇ ਪਕੌੜੇ ਮਜ਼ੇਦਾਰ ਇਹੋ ਈ ਹੁੰਦੇ ਆ।
ਅਸਲੀ ਪਕੌੜੇ ਤੇ ਹੁੰਦੇ ਈ ਇਹ ਨੇ। ਆਹ ਤੇ ਬਾਅਦ ਵਿੱਚ ਆਏ ਆ। ਹਾਂ। ਪਹਿਲਾਂ ਤੇ ਇਹੀ ਪਕੌੜੇ ਖਾਂਦੇ ਹੁੰਦੇ ਸੀ ਅਸੀਂ।
ਬਿਲਕੁਲ, ਬਿਲਕੁਲ। ਲਓ ਜੀ, ਆਪਾਂ ਲੈ ਕੇ ਆਏ ਆਂ ਪਕੌੜੇ ਆਪਣੇ ਬੇਟੇ ਵਾਸਤੇ ਵੱਡੇ, ਜਿਹੜਾ ਕਿ ਪਕੌੜਿਆਂ ਦਾ ਬੜਾ ਸ਼ੌਕੀਨ ਹੈ, ਬ੍ਰੈਡ ਪਕੌੜੇ ਦਾ। ਕਿਉਂ ਕਰਨ? ਸਤਿ ਸ਼੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ। ਮੇਰਾ ਵੱਡਾ ਬੇਟਾ ਵਾ ਜਸਕਰਨ ਸਿੰਘ, ਜਿਹਨੂੰ ਕਿ ਬ੍ਰੈਡ ਦੇ ਪਕੌੜੇ ਬੜੇ ਪਸੰਦ ਨੇ। ਕਿਉਂ ਕਰਨ, ਠੀਕ ਹੈ ਨਾ? ਸਵਾਦ ਨਾ? ਗੰਢੇ ਵਾਲੇ ਖਾਣੇ? ਗੰਢੇ ਵਾਲੇ ਨਹੀਂ, ਗੰਢੇ ਵਾਲੇ ਨਹੀਂ ਖਾਣੇ, ਹਨਾ? ਵਧੀਆ। ਲਓ ਜੀ, ਪਲੇਟ ਭਰ ਕੇ ਤਿਆਰ ਆ ਪਕੌੜਿਆਂ ਦੀ। ਮੌਸਮ ਦੇ ਹਿਸਾਬ ਨਾਲ ਈ ਚੰਗੇ ਲੱਗਦੇ ਆ। ਨਾਲ ਸੌਸ ਅੱਧੀ ਖਾਲੀ ਆ ਤੇ ਰੈਡੀ ਨੇ ਬਣਾ ਕੇ ਖਾਣ ਵਾਲੇ। ਕਿਵੇਂ ਦੇ ਬਣੇ? ਵਧੀਆ?
ਸ਼ੈਫ ਜੀ ਪਹਿਲਾਂ ਖੁਦ ਖਾ ਰਹੇ ਆ।
ਹਾਂਜੀ, ਹਾਂਜੀ, ਬਹੁਤ। ਛਕੋ। ਸਾਨੂੰ ਵੀ ਪਾ ਕੇ ਦਿਓ ਪਲੇਟ 'ਚ, ਅਸੀਂ ਵੀ ਖਾਈਏ।
ਛਕੋ, ਤੁਸੀਂ ਪਾਓ।
ਤੁਸੀਂ ਪਾਓ। ਪਾਓ ਤੇ ਕਰੀਏ ਵਲੌਗ the and. Comment ਕਰਕੇ ਜ਼ਰੂਰ ਦੱਸਿਓ ਵਲੌਗ ਤੁਹਾਡਾ ਕਿਵੇਂ ਦਾ ਲੱਗਾ।
ਏਸੀ ਚੱਲਦਾ ਪਿਆ ਤੇ ਠੰਡੇ ਹੋ ਜਾਣੇ।
ਠੀਕ ਹੈ ਜੀ।
ਫਟਾਫਟ ਛਕ ਲਓ।
ਤੇ ਆਪਾਂ ਕੱਲ੍ਹ ਇੱਕ ਹੋਰ ਵਲੌਗ ਬਣਾਵਾਂਗੇ।
ਲਓ ਜੀ, ਤੁਸੀਂ ਵੀ।
ਆਉਂਦੇ ਜਾਣਗੇ। ਠੀਕ ਹੈ ਜੀ। ਵੈਸੇ ਤੇ ਵਧੀਆ ਈ ਬਣੇ ਨੇ ਪਕੌੜੇ, ਵਾਹ ਵਾਹ ਵਾਹ। ਚੰਗਾ ਜੀ, ਓਕੇ, ਬਾਏ ਬਾਏ, ਸਤਿ ਸ੍ਰੀ ਅਕਾਲ।